ਜਿੱਥੇ ਇੱਕ ਪਾਸੇ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਮੋਟੀ ਰਕਮ ਵਸੂਲ ਕੀਤੀ ਜਾਂਦੀ ਹੈ, ਪਰ ਉੱਥੇ ਹੀ ਹੁਣ ਲਗਾਤਾਰ ਅਸੀਂ ਤਸਵੀਰਾਂ ਵੀ ਦੇਖਦੇ ਹਾਂ ਕਿ ਕਈ ਵਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ ਜਿਹੜੀਆਂ ਪ੍ਰਾਈਵੇਟ ਸਕੂਲਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰ ਦਿੰਦੀਆਂ ਨੇ। ਤਾਂ ਅਜਿਹਾ ਹੀ ਇੱਕ ਮਾਮਲਾ ਹੁਣ ਲੰਬੀ ਤੋਂ ਸਾਹਮਣੇ ਆਇਆ ਹੈ, ਜਿੱਥੇ ਲੰਬੀ ਦੇ ਵਿੱਚ ਸਕੂਲ ਪ੍ਰਸ਼ਾਸਨ ਦੀ ਅਣਗਹਿਲੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਦਰਅਸਲ ਸਕੂਲ ਦੇ ਵੱਲੋਂ ਇੱਕ ਕੰਨਾਂ ਤੋਂ ਬੋਲੇ ਵਿਅਕਤੀ ਨੂੰ ਜਿਹੜਾ ਉਹ ਡਰਾਈਵਰ ਰੱਖਿਆ ਗਿਆ ਤੇ ਉਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਅਜਿਹਾ ਕਾਰਾ ਕੀਤਾ ਗਿਆ ਜਿਸ ਨੂੰ ਲੈ ਕੇ ਹੁਣ ਪੂਰੇ ਇਲਾਕੇ ਦੇ ਵਿੱਚ ਰੋਸ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਦਰਅਸਲ ਅ, ਵਿਅਕਤੀ ਨੂੰ ਡਰਾਈਵਰ ਰੱਖਿਆ ਗਿਆ ਤੇ ਉਸ ਤੋਂ ਬਾਅਦ ਕੱਲ ਦੇਰ ਸ਼ਾਮ ਉਸ ਦੇ ਵੱਲੋਂ ਵੈਨ ਜਿਹੜੀ ਉਹ ਪਲਟਾ ਦਿੱਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਬੱਚਿਆਂ ਦੇ ਨਾਲ ਭਰੀ ਹੋਈ ਵੈਨ ਜਿਹੜੀ ਆ ਉਹ ਹਾਦਸੇ ਦਾ ਸ਼ਿਕਾਰ ਹੋਈ ਹੈ। ਲੰਬੀ ਦੇ ਪਿੰਡ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ, ਜਿਸ ਹਾਦਸੇ ਦੇ ਵਿੱਚ ਤਿੰਨ ਬੱਚੇ ਜ਼ਖਮੀ ਹੋ ਗਏ ਨੇ ਤੇ ਇੱਕ ਬੱਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਪਹਿਲਾਂ ਲੰਬੀ ਦੇ ਸਰਕਾਰੀ ਹਸਪਤਾਲ 'ਚ ਭਰਤੀ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਉਹਨੂੰ ਬਠਿੰਡਾ ਏਮਸ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅ, ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਹਾਦਸੇ ਦੇ ਸਮੇਂ ਜੋ ਡਰਾਈਵਰ ਹੈ ਉਹ ਫੋਨ ਦੇ ਉੱਤੇ ਗੱਲ ਕਰ ਰਿਹਾ ਸੀ। ਉੱਥੇ ਡਰਾਈਵਰ ਦਾ ਕਹਿਣਾ ਹੈ ਕਿ ਉਸ ਨੂੰ ਸਕੂਲ ਤੋਂ ਹੀ ਫੋਨ ਆ ਰਿਹਾ ਸੀ ਕਿ ਦੂਸਰੀ ਵੈਨ ਦੇ ਬੱਚੇ ਛੱਡਣ ਜਾਣੇ ਨੇ, ਜਿਸ ਕਰਕੇ ਤੁਸੀਂ ਜਲਦੀ ਆ ਜਾਓ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਬੱਚਿਆਂ ਨੂੰ ਲਗਾਤਾਰ ਉਹਨਾਂ ਦੇ ਘਰਾਂ ਦੇ ਤੱਕ ਛੱਡ ਕੇ ਆਇਆ ਜਾ ਰਿਹਾ ਸੀ, ਡ੍ਰੌਪ ਕੀਤਾ ਜਾ ਰਿਹਾ ਸੀ, ਜਿਸ ਕਰਕੇ ਵੈਨ ਦੇ ਵਿੱਚ ਬੱਚਿਆਂ ਦੀ ਗਿਣਤੀ ਜਿਹੜੀ ਆ ਉਹ ਘੱਟ ਸੀ, ਪਰ ਜਿੰਨੇ ਕੁ ਬੱਚੇ ਸੀਗੇ ਉਸ ਦੇ ਵਿੱਚੋਂ ਵੀ ਤਿੰਨ ਬੱਚੇ ਜਿਹੜਾ ਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਜਿਹੜੀ ਆ ਉਹ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਪੂਰੇ ਇਲਾਕੇ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਬੱਚਿਆਂ ਦੇ ਮਾਪਿਓ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਰੋਸ ਦਿਖਾਇਆ ਗਿਆ ਹੈ ਕਿ ਤੁਸੀਂ ਇੱਕ ਪਾਸੇ ਮੋਟੀ ਫੀਸ ਲੈ ਰਹੇ ਹੋ, ਪਰ ਬੱਚਿਆਂ ਦੀ ਸੁਰੱਖਿਆ ਜਿਹੜੀ ਹੈ ਉਹ ਨਾ ਮਾਤਰ ਦੀ ਹੈ, ਤੇ ਉਹਨਾਂ ਦੇ ਵੱਲੋਂ ਹੁਣ ਸਕੂਲ ਪ੍ਰਸ਼ਾਸਨ ਦੇ ਉੱਤੇ ਕਾਰਵਾਈ ਕਰਨ ਦੀ ਵੀ ਮੰਗ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੀੜਤ ਬੱਚਿਆਂ ਦੇ ਘਰ ਦੇ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਕੂਲ ਵੈਨ ਇੱਥੋਂ ਆਈ ਤੇ ਇੱਥੋਂ ਆਪਣੇ ਆਹ ਜਗ੍ਹਾ ਜਿਹੜੀ ਆਹ ਜਗ੍ਹਾ ਤੋਂ ਇੱਥੋਂ ਬੋਰਡ ਤੋੜਤਾ ਜੀ ਪਹਿਲਾਂ ਉਹਨੇ, ਉੱਥੇ ਟਰਾਲੀ 'ਚ ਖੜੀ ਉੱਥੇ ਵੱਜੀ।
ਹਾਂ ਹਾਂ
ਵੈਨ ਘੱਟੋ ਘੱਟ ਸੱਠ ਸੱਤਰ ਦੀ ਸਪੀਡ ਤੇ ਹੋਣੀ ਹੈ ਤੇ ਗਾਂਹ ਜਾ ਕੇ ਪ੍ਰਾਇਮਰੀ ਸਕੂਲ ਦੇ ਗੇਟ ਕੋਲ ਜਾ ਕੇ ਰੁਕੀ ਹੈ ਤੇ ਉੱਥੋਂ ਬੱਚੇ ਜੇ ਉਹ ਇੱਕ ਮਿੰਟ ਰਹਿ ਗਿਆ, ਜੇ ਉਹਨਾਂ ਨੂੰ ਇੱਕ ਮਿੰਟ ਪਹਿਲਾਂ ਛੁੱਟੀ ਹੋ ਜਾਂਦੀ ਤਾਂ ਉਹ ਉਹ ਬੱਚੇ ਰਗੜ ਦਿੰਦੀ।
ਹੂੰ ਹਾਂ ਹਾਂ
ਤੇ ਇੱਕ ਬੱਚੇ ਦੇ ਉਹ ਵੈਨ 'ਚ ਇੱਕ ਬੱਚੇ ਦਾ ਹੱਥ ਇੱਥੋਂ ਅੱਧਾ ਵੱਢਿਆ ਕੱਟਿਆ ਗਿਆ ਜੀ।
ਹਾਂ
ਤੇ ਬਹੁਤ ਮਾੜੀ ਵੈਨ ਜਿਹੜੇ ਹਿਸਾਬ ਨਾਲ ਕੱਟੀ, ਮਾੜੇ ਨਾਲ ਹੀ ਵੈਨ ਟੁੱਟ ਗਈ ਸਾਰੀ। ਤੇ ਡਰਾਈਵਰ ਐਪਲ ਸਕੂਲ ਦੀ ਹੈ ਜੀ, ਸਾਰਿਆਂ ਤੋਂ ਮਹਿੰਗਾ ਸਕੂਲ ਹੈ ਤੇ ਬੱਚਿਆਂ ਤੋਂ ਫੀਸ ਲੈਂਦੇ ਆ ਸਾਰਿਆਂ ਨਾਲੋਂ ਵੱਧ, ਤੇ ਵੈਨਾਂ ਦੇ ਡਰਾਈਵਰ ਐਡੇ ਮਾੜੇ ਆ, ਗੱਲਾਂ ਛੱਡ ਦੋ।
ਕਿਹੜੇ ਸਕੂਲ ਦੀ ਵੈਨ ਸੀ ਇਹ?
ਉਹ ਤਾਂ ਮੈਂ ਇੱਕ ਇੱਕ ਬੱਚਾ ਹਰੇ ਮਾਪਿਆਂ ਦੇ, ਤੇ ਜੇ ਅੱਜ ਵੱਡਾ ਹਾਦਸਾ ਹੁਣ ਟਲ ਗਿਆ ਜੀ।
ਹੂੰ।
ਇੱਕ ਬੱਚੇ ਦੇ ਸੱਟ ਲੱਗੀ ਹੈ ਤੇ ਬਾਕੀ ਬੱਚੇ ਹੋਰ ਦੂਜੇ ਵੀ ਜ਼ਖਮੀ ਹੋਏ ਆ।
ਕਿੰਨੇ ਜਵਾਕ ਜ਼ਖਮੀ ਹੋਏ ਟੋਟਲ?
ਜ਼ਖਮੀ ਤਿੰਨ ਜਵਾਕ ਟੋਟਲ ਜ਼ਖਮੀ ਹੋਏ ਆ। ਬੱਚੇ ਤਾਂ ਸੀਗੇ ਉਹ ਚ ਬਾਰਾਂ ਤੇਰਾਂ, ਉਸ ਬੱਚੇ ਲਾਹ ਚੁੱਕੀ ਸੀ ਉਹ, ਤੇ ਇੱਕ ਬੱਚਾ ਸੀ ਉਹ ਜ਼ਿਆਦਾ ਜ਼ਖਮੀ, ਉਹਦੀ ਬਾਂਹ ਤੇ।
ਹਾਂ ਹਾਂ ਲੈ ਕੇ ਕਿੱਥੇ ਗਏ ਫਿਰ ਜ਼ਖਮੀਆਂ ਨੂੰ?
ਉਹ ਬੱਚੇ ਨੂੰ ਬਠਿੰਡੇ ਲੈ ਕੇ ਆਈ, ਪਹਿਲਾਂ ਲੰਬੀ ਰੈਫਰ ਕੀਤਾ, ਲੰਬੀ ਵਾਲੇ ਨੇ ਬਠਿੰਡੇ ਰੈਫਰ ਕਰਤਾ ਜੀ ਉਹਨੂੰ।
ਲੰਬੀ ਕਰਤਾ ਸੀ ਇਹ। ਤੁਹਾਡੇ
ਅਸੀਂ ਨਾ ਉੱਥੇ ਬੈਠੇ ਸੀ ਦੁਕਾਨ ਤੇ, ਉੱਥੋਂ ਸਾਨੂੰ ਦੱਸਿਆ ਪਿੰਡ ਵਾਲਿਆਂ ਨੇ ਵੀ ਵੈਨ ਪਲਟ ਗਈ।
ਹਾਂ।
ਹੂੰ।
ਅਸੀਂ ਭੱਜੇ, ਮੇਰਾ ਪੋਤਾ ਵੀ ਪੜ੍ਹਦਾ ਉਸ ਸਕੂਲ। ਆ ਕੇ ਵੇਖਿਆ ਅਸੀਂ ਤੇ ਚੀਜ਼ ਝਗੜਾ ਪਈ ਜਾਂਦਾ ਜਵਾਕਾਂ ਨੂੰ, ਤੇ ਉਹ ਜਵਾਕ ਦੱਸਦੇ ਵੀ ਇਹ ਮੁੰਡੇ ਨਾ ਬਾਂਹ ਜਿਹੜੀ ਇੱਥੋਂ ਲੱਗ ਹੀ ਹੋ ਗਿਆ ਹੱਥ।
ਜੀ।
ਉਹ ਤੋਂ ਬਾਅਦ ਛੁੱਟੀ ਮਿਲੀ ਸਕੂਲ ਚੋਂ ਜੀ, ਛੋਟੇ ਛੋਟੇ ਬੱਚਿਆਂ ਬਚਾਅ ਹੋ ਗਿਆ।
ਤੁਹਾਨੂੰ ਲੱਗਦਾ ਕਿ ਚਲੋ ਇਹ ਤਾਂ ਰੱਬ ਦੀ ਮਿਹਰ ਰਹਿ ਗਈ ਕਿ ਛੱਪੜ ਨਹੀਂ ਡਿੱਗੀ ਵੈਨ?
ਹਾਂ, ਨ- ਨ- ਸਹੀ ਗੱਲ ਹੈ ਜੀ, ਜੇ ਡਿੱਗ ਪਈ ਬਹੁਤ ਵੱਡਾ ਨੁਕਸਾਨ
ਹੂੰ
ਇਹਦਾ ਰੱਬ ਰਾਖਾ ਕਹਿੰਦੇ ਆ ਜਵਾਕਾਂ ਦਾ, ਕਹਿੰਦੇ ਰੱਬ ਰਾਖਾ ਹੀ।
ਹੋ ਜਾਂਦਾ। ਰੱਬ ਰਾਖਾ ਜੀ, ਰੱਬ ਰਾਖਾ ਜੀ। ਉਹ ਉਹਦੇ ਬੋਲਾ ਹੁੰਦਾ ਡਰਾਈਵਰ।
ਕਹਿੰਦੇ ਅਹ, ਐਡਾ ਮਹਿੰਗਾ ਸਕੂਲ ਚ ਆਪਾਂ ਪੜਾਉਣੇ ਆ ਜਵਾਕਾਂ ਨੂੰ,
ਹੂੰ
ਹਾਂਜੀ ਹਾਂਜੀ, ਪੂਰੇ ਡਰ ਪੈ ਗਏ ਜੀ।
ਹੁਣ ਮਨ 'ਚ ਡਰ ਪੈ ਗਿਆ ਪਿੰਡ ਵਾਲਿਆਂ ਨੂੰ।
ਜੀ।
ਹਾਂਜੀ,
ਔਰ ਪਿੰਡ ਵਾਲੇ ਕਹਿ ਰਹੇ ਕਿ ਉਹ ਜਿਹੜਾ ਡਰਾਈਵਰ ਸੀ ਉਹ ਬੋਲਾ ਸੀ, ਉਹ ਸੁਣਦਾ ਕੋਈ ਨਹੀਂ।
ਬੋਲਾ ਸੀ, ਹਾਂਜੀ ਹਾਂਜੀ, ਉਹਨਾਂ ਆਪ ਹੀ ਆਉਂਦੇ ਸੀ ਉਹਦੇ ਬੰਦੇ ਜੇ ਦੂਜੇ ਡਰਾਈਵਰ ਸੀ ਉਹ ਵੀ ਦੱਸਦੇ ਸੀ।
ਜੀ। ਸੁਣ ਜਾ ਕੇ ਸਕੂਲ ਗੱਲਬਾਤ ਕਰੋਗੇ ਕਿ ਤੁਸੀਂ ਇੰਨੇ
ਕਰਾਂਗੇ ਜੀ, ਇਲਾਜ ਵੀ ਕਰਾਂਗੇ ਜੀ, ਜਾਵਾਂਗੇ ਸੁਬਾਹ ਵਾਸਤੇ।
ਜਾਵਾਂਗੇ ਪਿੰਡ ਵਾਲੇ ਇਕੱਠੇ।